ਜਿਵੇਂ ਜਿਵੇਂ ਜਿੰਦਗੀ ਲੰਘਾਈ ਜਾਂਦੇ ਹਾਂ, ਇੱਕ ਦਿਨ ਘਟਦਾ ਘਟਾਈ ਜਾਂਦੇ ਹਾਂ। ਜਿਵੇਂ ਜਿਵੇਂ ਜਿੰਦਗੀ ਲੰਘਾਈ ਜਾਂਦੇ ਹਾਂ, ਇੱਕ ਦਿਨ ਘਟਦਾ ਘਟਾਈ ਜਾਂਦੇ ਹਾਂ। ਸੱਜਣਾ ਨੇ ਅੱਜ ਕੋਈ ਸੁਨੇਹਾ ਨਹੀਂ ਓ ਘੱਲਿਆ, ਸੱਜਣਾ ਨੇ ਅੱਜ ਕੋਈ ਸੁਨੇਹਾ ਨਹੀਂ ਓ ਘੱਲਿਆ, ਪੀੜ ਉਹਦੀ ਬਿਰਹੋਂ ਦੀ ਹੰਢਾਈ ਜਾਂਦੇ ਹਾਂ। ਦੁਨੀਆ ਤੋਂ ਸੰਗਣਾ ਸੁਭਾਅ ਨਹੀਂ ਹੈ ਸਾਡਾ, ਛੰਨਾ ਦੀਦੀ ਜੀ, ਦੁਨੀਆ ਤੋਂ ਸੰਗਣਾ ਸੁਭਾਅ ਨਹੀਂ ਹੈ ਸਾਡਾ, ਅਸੀਂ ਖੁਦ ਕੋਲੋਂ ਬੜਾ ਸ਼ਰਮਾਈ ਜਾਂਦੇ ਹਾਂ। ਜ਼ਖਮ ਉਚੇਰੇ ਜੱਗ ਫੇਰ ਕੀ ਜੇ ਹੋਇਆ, ਅਸੀਂ ਜ਼ਖਮਾਂ ਤੇ ਮਰ੍ਹਮ ਲਾਈ ਜਾਂਦੇ ਹਾਂ। ਰਾਤਾਂ ਦੀਆਂ ਬਾਤਾਂ ਹੁਣ ਕੌਣ ਪਾਵੇ ਕੌਣ ਸੁਣੇ, ਰਾਤਾਂ ਦੀਆਂ ਬਾਤਾਂ ਹੁਣ ਕੌਣ ਪਾਵੇ ਕੌਣ ਸੁਣੇ, ਖੁਦ ਪਾ ਕੇ ਬਾਤਾਂ ਖੁਦ ਨੂੰ ਸੁਣਾਈ ਜਾਂਦੇ ਹਾਂ। ਸੱਚੀਓਂ ਹੀ ਦੁਨੀਆ ਉਦਾਸ ਜਿਹੀ ਲੱਗਦੀ ਏ, ਸੱਚੀਓਂ ਹੀ ਦੁਨੀਆ ਉਦਾਸ ਜਿਹੀ ਲੱਗਦੀ ਏ, ਲਾਸ਼ ਮੋਢਿਆਂ ਤੇ ਖੁਦ ਦੀ ਉਠਾਈ ਜਾਂਦੇ ਹਾਂ। ਰਾਜਬੀਰ ਖੌਰੇ ਕਿੱਥੇ ਮੰਜ਼ਿਲ ਹੈ ਸਾਡੀ, ਰਾਜਬੀਰ ਖੌਰੇ ਕਿੱਥੇ ਹੈ ਮੰਜ਼ਿਲ ਹੈ ਸਾਡੀ, ਮੰਝ ਧਾਰ ਵਿੱਚ ਗੋਤੇ ਅਜੇ ਖਾਈ ਜਾਂਦੇ ਹਾਂ, ਮੰਝ ਧਾਰ ਵਿੱਚ ਗੋਤੇ ਅਜੇ ਖਾਈ ਜਾਂਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰੀ ਆਡੀਅੰਸ ਦਾ, ਸਾਰੇ ਮੇਰੇ। ਇੱਕ ਹੋਰ ਇੱਕ।